ਲੁਧਿਆਣੇ ਦੀ ਜਿਮਨੀ ਚੋਣਾਂ ਨੂੰ ਲੈ ਕੇ ਜੋ ਅਕਾਲੀ ਦਲ ਦਾ ਹਸ਼ਰ ਹੋਇਆ ਵਾ, bjp ਤੋਂ ਕਿਤੇ ਥੱਲੇ ਜਾ ਕੇ ਅਕਾਲੀ ਦਲ ਦਾ ਹਾਲਾਤ, ਕੇਵਲ 8000 ਵੋਟ, ਔਰ ਐ ਕਹਿ ਲਈਏ ਕਿ ਲੁਧਿਆਣੇ ਦੇ ਵੋਟਰਾਂ ਨੇ ਅਕਾਲੀ ਦਲ ਦੇ ਕੈਂਡੀਡੇਟ ਨੂੰ ਮੂੰਹ ਹੀ ਨਹੀਂ ਲਾਇਆ।
ਦੇਖੋ, ਲੁਧਿਆਣਾ ਪੱਛਮੀ ਦੀ ਜਿਹੜੀ ਉਪ ਚੋਣ ਆ, ਉਹਨੇ ਅਕਾਲੀ ਵਰਕਰਾਂ ਦੇ ਵਿੱਚ ਬਹੁਤ ਨਿਰਾਸ਼ਾ ਲਿਆਂਦੀ ਆ, ਨਮੋਸ਼ੀ ਲਿਆਂਦੀ ਆ, ਔਰ ਇੱਕ ਜਿਵੇਂ ਪੰਜਾਬੀ 'ਚ ਕਹਿੰਦੇ ਆ, ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ। ਔਰ ਇੱਕ ਗੱਲ ਸੁਨੇਹਾ ਵੀ ਦਿੱਤਾ ਜਿਵੇਂ ਕਹਿੰਦੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸੁਨੇਹਾ ਦਿੱਤਾ ਵੀ ਕੰਧ ਤੇ ਲਿਖਿਆ ਪੜ੍ਹ ਲਾ, ਵੀ ਤਰਲੇ ਕੱਢ ਕੇ, ਮਿੰਨਤਾਂ ਕੱਢ ਕੇ ਤੁਸੀਂ ਵਜ਼ੀਰੀਆਂ ਲਈਆਂ ਹੋਣ bjp ਤੋਂ ਤੇ ਤੁਸੀਂ ਫਾਇਦੇ ਲਏ ਹੋਣ ਵਜ਼ੀਰੀਆਂ ਤੋਂ, bjp ਤੋਂ, ਤੇ ਹੁਣ ਮਤਲਬ ਜਿਹੜੇ ਬੰਦੇ ਇਹਨਾਂ ਨਾਲ ਮਤਲਬ ਔਖੇ ਸਮੇਂ ਨਾਲ ਖੜੇ ਹੋਣ, ਮਤਲਬ ਮੁਸੀਬਤਾਂ ਸਮੇਂ ਨਾਲ ਖੜੇ ਹੋਣ ਮਤਲਬ ਉਹਨਾਂ ਨੂੰ ਤਾਂ ਲੜਕੀ ਦੇ ਵਿਆਹ ਤੇ ਸ਼ਾਦੀ ਤੇ ਸੱਦਿਆ ਨਹੀਂ ਤੇ bjp ਦੇ ਤਰਲੇ ਲੈ ਕੇ bjp ਨੂੰ ਬੁਲਾਇਆ, ਤੇ ਫਿਰ bjp ਮਾੜੀ ਕਿਵੇਂ ਹੋ ਸਕਦੀ ਆ?
ਹਾਂ, ਸਾਰੇ ਆਏ ਉੱਥੇ।
ਹਾਂ, ਫਿਰ bjp ਮਾੜੀ ਕਿਵੇਂ ਹੋ ਸਕਦੀ ਆ? ਬੜੀ ਵੱਡੀ ਗੱਲ ਆ ਵੀ ਜੇ ਜਥੇਦਾਰ ਸਾਹਿਬਾਨ ਨੇ ਜਿਹੜਾ ਫੈਸਲਾ ਸੁਣਾਇਆ, ਉਹਨੂੰ ਸਾਰੇ ਪੰਥ ਨੇ, ਸਾਰੇ ਪੰਜਾਬੀਆਂ ਨੇ, ਅਕਾਲੀ ਵਰਕਰਾਂ ਨੇ ਸਲਾਹਿਆ ਔਰ ਇੱਕ ਕਿਸਮ ਦੀ ਅਕਾਲੀ ਵਰਕਰਾਂ 'ਚ ਜਾਨ ਪੈ ਗਈ ਸੀ, ਅਕਾਲੀ ਵਰਕਰਾਂ 'ਚ ਉਤਸ਼ਾਹ ਹੋ ਗਿਆ ਸੀ, ਮੀਡੀਆ, ਪ੍ਰੈਸ, ਲੋਕ ਲੱਗੇ ਸੀ ਕਹਿਣ ਵੀ ਅਕਾਲੀ ਮੁੜ ਕੇ ਰਾਜ 'ਚ ਆ ਜਾਣਗੇ। ਤੇ ਉਹ ਫੈਸਲੇ ਨੂੰ ਦੁਨੀਆ, ਪੰਥ, ਪੰਜਾਬੀ ਸਲਾਹਨਾ ਕਰਦੇ ਹੋਣ ਤੇ ਇਹਨੇ ਗੁੱਸੇ ਜਾਣ ਕੇ ਜਥੇਦਾਰ ਕੱਢਤੇ। ਜਿਵੇਂ ਮੈਂ ਤਾਂ ਡੇਲੀ ਵੇਜ ਵਾਲੇ ਮਜ਼ਦੂਰ ਨੂੰ ਨਹੀਂ ਕਰਦਾ, ਜਿਵੇਂ ਨਾ ਜਥੇਦਾਰ, ਪਰ ਜਥੇਦਾਰਾਂ ਤੇ ਇਲਜ਼ਾਮ ਲਾਤੇ ਜਿਹੜੇ ਜਥੇਦਾਰਾਂ ਦੇ ਗੋਡੀਆਂ ਹੱਥ ਲਾਉਂਦੇ ਰਹੇ, ਪੈਰੀਂ ਹੱਥ ਤੱਕ ਲਾਉਂਦੇ ਰਹੇ, ਉਹਨਾਂ ਜਥੇਦਾਰਾਂ ਤੇ ਦੋਸ਼ ਲਾ ਕੇ ਉਹਨਾਂ ਨੂੰ ਪਰੇ ਕਰਤਾ।
ਬਹੁਤ ਵੱਡੇ ਇਲਜ਼ਾਮ। ਮਨਪ੍ਰੀਤ ਇਆਲੀ ਇੱਕ ਲੁਧਿਆਣੇ ਦਾ ਸਿਰਕੱਢ ਲੀਡਰ ਆ ਔਰ ਅਕਾਲੀ ਦਲ ਤੋਂ ਜਿੱਤਿਆ ਹੋਇਆ ਐਮਐਲਏ ਸਾਹਿਬ ਸਨ। ਮਨਪ੍ਰੀਤ ਇਆਲੀ ਅਕਾਲੀ ਦਲ ਨੂੰ ਛੱਡ ਕੇ ਨਵੀਂ ਲੀਡਰਸ਼ਿਪ ਬਣਾਉਣ ਲਈ ਤਿਆਰ ਹੋ ਗਿਆ, ਜਦੋਂ ਕਿ ਸੁਖਬੀਰ ਬਾਦਲ ਨੂੰ ਮਨਪ੍ਰੀਤ ਇਆਲੀ ਦਾ ਸਵਾਗਤ ਕਰਨਾ ਚਾਹੀਦਾ ਸੀ। ਸੁਖਬੀਰ ਬਾਦਲ ਨੇ ਉਹਨਾਂ ਦੇ ਵੀ ਵੱਡੇ ਪੱਧਰ ਤੇ ਵਿਰੋਧ ਕੀਤਾ। ਪਹਿਲਾਂ ਤੇ ਉਹਨਾਂ ਦੇ ਹੱਕ 'ਚ ਬਿਆਨ ਦਿੰਦੇ ਰਹੇ, ਇੱਕਦਮ ਹੀ ਉਹਨਾਂ ਦੇ ਵਿਰੋਧ ਹੋ ਗਏ।
ਵੀ ਜਿਹੜਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਸਲਾਹ ਦਿੰਦਾ ਜਾਂ ਰੋਕਦਾ ਜਾਂ ਟੋਕਦਾ ਗਲਤ ਰਾਹ ਤੇ ਚੱਲਣ ਤੋਂ, ਉਹਨੂੰ ਇਹ ਪਿੱਠ 'ਚ ਛੁਰਾ ਘੋਪਣਾ ਦੀ ਗੱਲ ਕਹਿੰਦੇ ਆ, ਉਸੇ ਨੂੰ ਗੱਦਾਰ ਕਹਿਣਾ ਸ਼ੁਰੂ ਕਰ ਦਿੰਦੇ। ਇਹ ਇੱਕ ਸੈੱਟ ਫਾਰਮੂਲਾ।
ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੈਂ ਬੇਅੰਤ ਸਿੰਘ। ਸਾਡੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਗੱਲਬਾਤ ਕਰਨ ਦੇ ਲਈ ਜੋ ਲੁਧਿਆਣੇ ਜਿਮਨੀ ਚੋਣਾਂ ਹੋਈਆਂ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ, ਪਰ ਅੱਜ ਜੋ ਅਕਾਲੀ ਦਲ ਦੀ ਹਾਲਾਤ ਹੈ, ਜਿਮਨੀ ਚੋਣਾਂ ਵਿੱਚ ਕੇਵਲ 8000 ਵੋਟਾਂ ਔਰ bjp ਦਾ ਗ੍ਰਾਫ ਇਸ ਤੋਂ ਵੀ ਵਧਿਆ, ਅਕਾਲੀ ਦਲ ਜ਼ੀਰੋ ਹੋ ਗਿਆ। ਕਿ ਜਿੱਥੇ ਸੁਖਬੀਰ ਬਾਦਲ ਇਹ ਗੱਲ ਦੇ ਦਾਅਵੇ ਕਰਦੇ ਕਿ 2027 ਵਿੱਚ ਆਪਣੀ ਸਰਕਾਰ ਬਣਾਵਾਂਗੇ, ਪਰ ਲੁਧਿਆਣੇ ਦੇ ਜਿਹੜੇ ਹਾਲਾਤ ਜਿਮਨੀ ਚੋਣਾਂ ਦੇ ਵਿੱਚ ਹੋਏ ਆ ਉਹਦੇ ਬਾਰੇ ਗੱਲਬਾਤ ਕਰਦੇ ਆ। ਇੱਕ ਬੰਨੇ ਤੇ ਸੁਖਬੀਰ ਬਾਦਲ ਸਾਹਿਬ ਅਸੀਂ ਕਹਿ ਰਹੇ ਆ ਵੀ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ, ਪਰ ਦੂਸਰੇ ਬੰਨੇ ਅਕਾਲੀ ਦਲ ਬਿਲਕੁਲ ਥੱਲੇ ਡਿੱਗਦਾ ਜਾ ਰਿਹਾ ਔਰ ਸੁਖਬੀਰ ਬਾਦਲ ਸਾਹਿਬ ਆਪਣੇ ਪਰਿਵਾਰਵਾਦ ਤੋਂ ਤੇ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ। ਇਸ ਮਸਲੇ ਤੇ ਗੱਲਬਾਤ ਕਰਦੇ ਹਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨਾਲ। ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਦੀ ਜਿਮਨੀ ਚੋਣਾਂ ਨੂੰ ਲੈ ਕੇ ਜੋ ਅਕਾਲੀ ਦਲ ਦਾ ਹਸ਼ਰ ਹੋਇਆ ਵਾ, bjp ਤੋਂ ਕਿਤੇ ਥੱਲੇ ਜਾ ਕੇ ਅਕਾਲੀ ਦਲ ਦਾ ਹਾਲਾਤ, ਕੇਵਲ 8000 ਵੋਟ, ਔਰ ਐ ਕਹਿ ਲਈਏ ਕਿ ਲੁਧਿਆਣੇ ਦੇ ਵੋਟਰਾਂ ਨੇ ਅਕਾਲੀ ਦਲ ਦੇ ਕੈਂਡੀਡੇਟ ਨੂੰ ਮੂੰਹ ਹੀ ਨਹੀਂ ਲਾਇਆ।
ਦੇਖੋ, ਲੁਧਿਆਣਾ ਪੱਛਮੀ ਦੀ ਜਿਹੜੀ ਉਪਚੋਣ ਆ, ਉਹਨੇ ਅਕਾਲੀ ਵਰਕਰਾਂ ਦੇ ਵਿੱਚ ਬਹੁਤ ਨਿਰਾਸ਼ਾ ਲਿਆਂਦੀ ਆ, ਨਮੋਸ਼ੀ ਲਿਆਂਦੀ ਆ, ਔਰ ਇੱਕ ਜਿਵੇਂ ਪੰਜਾਬੀ 'ਚ ਕਹਿੰਦੇ ਆ, ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ। ਔਰ ਇੱਕ ਗੱਲ ਸੁਨੇਹਾ ਵੀ ਦਿੱਤਾ ਜਿਵੇਂ ਕਹਿੰਦੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਸੁਨੇਹਾ ਦਿੱਤਾ ਵੀ ਕੰਧ ਤੇ ਲਿਖਿਆ ਪੜ੍ਹ ਲਾ।
ਜੀ,
ਔਰ ਅਸੀਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਚੋਣ ਨਤੀਜਿਆਂ ਤੋਂ ਬਾਅਦ ਸਲਾਹ ਦਿੰਦੇ ਹਾਂ ਕਿ ਵਰਕਰ ਜਿਹੜੇ ਹੁੰਦੇ ਨੇ, ਵੋਟਰ ਜਿਹੜੇ ਹੁੰਦੇ ਨੇ, ਉਹਨਾਂ ਦੇ ਫਤਵੇ ਨੂੰ ਬਾਰ-ਬਾਰ ਨਹੀਂ ਠੁਕਰਾਈਦਾ, ਉਹਨਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ, ਜਿੱਦ ਨਹੀਂ ਕਰਨੀ ਚਾਹੀਦੀ। ਲੋਕਾਂ ਅੱਗੇ ਜਿੱਦ ਨਹੀਂ ਪੁੱਗਦੀ ਜੇ ਜਿੱਦ ਕਰੋਗੇ ਤਾਂ ਇਹੀ ਹਸ਼ਰ ਬਾਰ-ਬਾਰ ਹੋਏਗਾ।
ਜੀ।
ਔਰ ਜਿੱਦ ਕਰਨ ਨਾਲ ਬਾਰ-ਬਾਰ ਜ਼ਮਾਨਤ ਜ਼ਬਤ ਕਰਾਉਣ ਦੇ ਛੱਕੇ ਲਾਉਣਾ ਕਿਸੇ ਤਰ੍ਹਾਂ ਵੀ ਚੰਗਾ ਨਹੀਂ ਲੱਗਦਾ। ਤੇ ਇਹ ਗੱਲ ਸੱਚ ਸਾਬਤ ਕਰਤੀ ਕਿ 2 ਦਸੰਬਰ 2024 ਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਸਿੰਘ ਸਾਹਿਬਾਨ ਦਾ ਜਿਹੜਾ ਫੈਸਲਾ ਜਾਂ ਪੰਥ ਦੇ ਨਾਂ ਤੇ ਫਰਮਾਨ ਜਾਂ ਪੰਥਕ ਏਕਤਾ ਦਾ ਜਿਹੜਾ ਫਾਰਮੂਲਾ, ਉਹ ਤੇ ਅਮਲ ਕਰਕੇ ਹੀ ਅਕਾਲੀ ਦਲ ਨੂੰ ਬਚਾਇਆ ਜਾ ਸਕਦਾ, ਅਦਰਵਾਈਜ਼ ਅਕਾਲੀ ਦਲ ਦੇ ਪੈਰ ਨਹੀਂ ਲੱਗ ਸਕਦੇ। ਇਹ ਸੁਨੇਹਾ ਲੁਧਿਆਣਾ ਪੱਛਮੀ ਹਲਕੇ ਦੀ ਚੋਣ ਨੇ ਸਾਨੂੰ ਦਿੱਤਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਅੱਜ ਵੀ ਇਹ ਸੁਨੇਹਾ ਲੋਕਾਂ ਦਾ ਨਹੀਂ ਸੁਣਦੇ ਜਾਂ ਕੰਧ ਤੇ ਲਿਖਿਆ ਨਹੀਂ ਪੜ੍ਹਦੇ, ਤਾਂ ਮੈਂ ਸਮਝਦਾ ਇਹ ਜ਼ਮਾਨਤ ਜ਼ਬਤ ਕਰਨ ਦੇ ਕਰਵਾਉਣ ਦੇ ਛੱਕੇ ਲੱਗਦੇ ਰਹਿਣਗੇ ਔਰ ਅਕਾਲੀ ਵਰਕਰਾਂ ਵਿੱਚ ਘੋਰ ਨਿਰਾਸ਼ਾ ਜਿਹੜੀ ਆ ਉਹ ਹੋਰ ਵੱਧਦੀ ਜਾਏਗੀ।
ਸੁਖਬੀਰ ਬਾਦਲ ਸਰ ਅਕਸਰ ਹੀ ਬਿਆਨ ਦਿੰਦੇ ਰਹਿੰਦੇ ਆ ਤੁਹਾਡੀ ਲੀਡਰਸ਼ਿਪ ਬਾਰੇ, ਜਿਹੜੀ ਅਕਾਲੀ ਦਲ ਤੋਂ ਬਾਹਰ ਨਿਕਲ ਕੇ ਨਵਾਂ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਬਣਾ ਰਹੀ ਹੈ, ਕਿ ਇਹ ਗਦਾਰ ਨੇ, ਇਹਨਾਂ ਨੇ ਪਾਰਟੀ ਦੇ ਪਿੱਠ ਦੇ ਵਿੱਚ ਛੁਰਾ ਖੋਭਿਆ। ਇਹੋ ਜਿਹੇ ਬਿਆਨ ਅਕਸਰ ਹੀ ਉਹ ਉਹਨਾਂ ਦੇ ਮੂੰਹ ਤੋਂ ਆਪਾਂ ਸੁਣਦੇ ਆ। ਕਿਵੇਂ ਲੱਗਦਾ ਹੈ ਕਿ ਸੱਚੀ ਤੁਸੀਂ ਉਹ ਅਕਾਲੀ ਦਲ ਦੇ ਪਿੱਠ 'ਚ ਛੁਰਾ ਖੋਭਿਆ ਜਾਂ ਤੁਸੀਂ ਗਦਾਰ ਹੋ?
ਇਹ ਤਾਂ ਇੱਕ ਉਹਨਾਂ ਦੀ ਆਮ ਵੋਕੈਬਲਰੀ ਆ, ਇੱਕ ਆਮ ਭਾਸ਼ਾ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੋ ਤਿੰਨ ਸ਼ਬਦ ਆਉਂਦੇ ਆ, ਗਦਾਰ ਆ ਜੀ, ਛੁਰਾ ਘੁੱਪਿਆ ਜੀ। ਉਹਦਾ ਬਿਕਰਮ ਮਜੀਠੀਏ ਨੇ ਇੱਕ ਦਿਨ ਕਹਿਤਾ, ਉਦੋਂ ਵੀ ਕਹਿਤਾ ਵੀ ਪਾਰਟੀ ਦੀ ਪਿੱਠ 'ਤੇ ਛੁਰਾ ਘੋਪਤਾ। ਦੂਜੇ ਦਿਨ ਕਹਿੰਦੇ ਵੀ ਨਹੀਂ, ਛੁਰਾ ਨਹੀਂ ਸੀ ਘੋਪਿਆ, ਵੀ ਐਵੇਂ ਭੜੋਸਿਆ ਹੀ ਸੀ। ਸੋ ਮਤਲਬ ਉਹ ਤਾਂ ਜੇ ਤਾਂ ਉਹਨਾਂ ਦੇ ਲਾਈਨ 'ਚ ਚੱਲ ਪਓ ਫਿਰ ਤਾਂ ਬਹੁਤ ਚੰਗਾ, ਜੇ ਥੋੜਾ ਜਿਹਾ ਸਮਝਾ ਦਿਓ ਤਾਂ ਉਹ ਛੁਰਾ ਘੋਪਣ ਵਾਲੀ ਗੱਲ ਕਰ ਰਹੇ ਆ। ਉਹ ਇਹ ਇਲਜ਼ਾਮ ਜਾਣੀ ਲਾਉਣ ਦੀ ਇੱਕ ਆਦਤ ਆ, ਆਪਣੇ ਗੁਨਾਹ ਨਹੀਂ ਦੇਖਦੇ, ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੇ ਤੇ ਗੱਦਾਰ ਕਹਿਣਾ ਆਮ ਹੀ ਭਾਸ਼ਾ ਦਾ ਇੱਕ ਸ਼ਬਦ ਬਣ ਗਿਆ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਗੱਦਾਰੀ ਹੁੰਦੀ ਕੀ ਆ। ਮਤਲਬ ਕਿਸੇ ਲੀਡਰ ਨੂੰ ਆਪਣੀ ਪਾਰਟੀ ਦੇ ਵਿੱਚ ਰਾਏ ਦੇਣੀ ਕਿ ਆਹ ਨੁਕਸਾਨ ਹੋ ਰਹੇ ਨੇ, ਆਹ ਕਮੀਆਂ ਨੇ, ਇਹਨਾਂ ਕਮੀਆਂ ਨੂੰ ਦੂਰ ਕਰ ਲਓ, ਇਹ ਕੋਈ ਛੁਰਾ ਘੋਪਣ ਵਾਲੀ ਗੱਲ ਆ? ਇਹ ਗੱਦਾਰੀ ਆ? ਜਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਕਹਿਣਾ ਕਿ ਅਸੀਂ ਬੇਵੱਸ ਹਾਂ, ਅਸੀਂ ਪਾਰਟੀ ਲੀਡਰਸ਼ਿਪ ਨੂੰ ਸਹੀ ਰਾਹ ਤੇ ਚੱਲਣ ਦੇ ਵਿੱਚ ਸਮਰੱਥ ਨਹੀਂ ਹੋ ਸਕੇ, ਸਾਡਾ ਜਿੰਨਾ ਦੋਸ਼ ਹੈ ਸਾਨੂੰ ਸਜ਼ਾ ਦਿਓ ਤੇ ਇਹਨੂੰ ਕਹਿਣਾ ਵੀ ਇਹ ਤਾਂ ਨਾਗਪੁਰ ਦਾ ਸੁਨੇਹਾ ਜੀ, ਇਹਨੂੰ ਕਹਿਣਾ ਇਹ ਤਾਂ bjp ਦਾ ਸੁਨੇਹਾ ਜੀ।
ਜੀ।
ਆਪ ਬੀਜੇਪੀਆਂ ਨਾਲ ਜੱਫੀਆਂ ਪਾਉਣ ਨੂੰ ਤਰਲੇ ਲੈਂਦੇ ਰਹਿਣ ਤੇ ਸਾਨੂੰ ਕਹਿਣ ਵੀ ਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੇ ਗੁਨਾਹ ਬਖਸ਼ਾਉਣ ਵਾਸਤੇ ਚਲੇ ਗਏ, ਸਾਨੂੰ ਕਹਿਣ ਵੀ ਇਹ bjp ਦੇ ਏਜੰਟ। ਸੋ ਮੈਂ ਉੱਥੇ ਜੰਮੂ ਕਸ਼ਮੀਰ ਮਤਲਬ ਇੱਕ ਪ੍ਰਾਈਵੇਟ ਸਕੂਲ ਦੇ ਫੰਕਸ਼ਨ ਤੇ ਚਲਿਆ ਗਿਆ ਤੇ ਉੱਥੇ ਇੱਕ ਬੰਦਾ ਸੀ, ਉਹਨੇ ਕਾਗਜ਼ ਵਾਪਸ ਲਏ ਸੀ।
ਜੀ
ਉਹ ਕਹਿੰਦਾ ਮੈਂ ਚਾਹ ਪਿਲਾਉਣੀ ਆ ਤੇ ਗੱਡੀ 'ਚ ਬੈਠੇ ਉਹਨੇ ਸਾਨੂੰ ਦੱਸਿਆ ਵੀ ਮੈਂ ਮਤਲਬ ਉਮੀਦਵਾਰ ਦੇ ਤੌਰ ਤੇ ਖੜਾ ਸੀ, ਬਸ ਆਲੇ ਦੁਆਲੇ ਦੇ ਸਿੱਖ ਭਾਈਚਾਰੇ ਨੇ ਪ੍ਰੈਸ਼ਰ ਪਾ ਲਿਆ ਵੀ ਜਿਹੜਾ bjp ਦਾ ਉਮੀਦਵਾਰ ਆ ਉਹ ਸਿੱਖ ਆ, ਵੀ ਤੁਸੀਂ ਨਾ ਖੜੋ। ਕਹਿੰਦਾ ਮੈਂ ਭਾਈਚਾਰੇ ਦੇ ਪ੍ਰੈਸ਼ਰ ਥੱਲੇ ਵਾਪਸ ਹੋ ਲੈ ਲਏ ਤਾਂ ਕਿ ਸਿੱਖਾਂ ਵਿੱਚ ਏਕਤਾ ਰਹੇ। ਅਸੀਂ ਕਿਹਾ ਚੰਗੀ ਗੱਲ ਆ ਤੇ ਅਸੀਂ ਉਹਦੀ ਸਿਫਤ ਕਰਤੀ। ਤੇ ਕੁਦਰਤੀ ਉਹਦੇ ਦਫ਼ਤਰ 'ਚ ਚੋਣਾਂ ਦਾ ਮਾਹੌਲ ਦੇ ਪਿੱਛੇ ਲੱਗਿਆ ਸੀ ਪੋਸਟਰ ਤੇ ਉਹ ਫੋਟੋ ਆ ਗਈ ਪਰ ਵੀ ਇਹ ਚੰਦੂਮਾਜਰਾ ਜੀ bjp ਦਾ ਸਟਾਰ ਪ੍ਰਚਾਰਕ ਬਣ ਕੇ ਜੰਮੂ ਕਸ਼ਮੀਰ ਗਿਆ।
ਹਾਂ, ਏਦਾਂ।
ਮਤਲਬ ਇਸ ਕਿਸਮ ਦੀਆਂ ਗੱਲਾਂ ਨਾ ਜਿਹੜੀ ਬੇਹੁਦਾ ਕਹਿਣ ਦੀ ਇੱਕ ਆਦਤ ਬਣ ਗਈ। ਪਤਾ ਨਹੀਂ ਕਿੱਥੋਂ ਬਾਦਲ ਸਾਹਿਬ ਵਾਲੀਆਂ ਨਿੱਕਰਾਂ ਰੱਖੀ ਬੈਠੇ ਆ ਉਹ ਸਾਰੇ, ਉਹਨਾਂ ਦੇ ਪਾ ਦੇਣੇ ਜਿਹਦੇ ਜਿਹੜਾ ਇਹਨਾਂ ਨੂੰ ਵਿਰੋਧ ਕਰਦਾ ਉਸੇ ਦੇ ਉਹ ਨਿੱਕਰ ਪਾ ਦਿੰਦੇ ਆ।
bjp ਦੇ ਨਾਲ ਅੱਜ ਇੰਨੀ ਨਫ਼ਰਤ ਕਿਉਂ? ਪਹਿਲਾਂ ਤਾਂ bjp ਨਾਲ ਰਲ ਕੇ ਸਭ ਕੁਝ ਕੀਤਾ।
ਇਹੀ ਤਾਂ ਹੈਰਾਨੀ ਵਾਲੀ ਗੱਲ ਆ ਵੀ ਤਰਲੇ ਕੱਢ ਕੇ, ਮਿੰਨਤਾਂ ਕੱਢ ਕੇ ਤੁਸੀਂ ਵਜ਼ੀਰੀਆਂ ਲਈਆਂ ਹੋਣ bjp ਤੋਂ ਤੇ ਤੁਸੀਂ ਫਾਇਦੇ ਲਏ ਹੋਣ ਵਜ਼ੀਰੀਆਂ ਤੋਂ bjp ਤੋਂ, ਤੇ ਹੁਣ ਮਤਲਬ ਜਿਹੜੇ ਬੰਦੇ ਇਹਨਾਂ ਨਾਲ ਮਤਲਬ ਔਖੇ ਸਮੇਂ ਨਾਲ ਖੜੇ ਹੋਣ, ਮਤਲਬ ਮੁਸੀਬਤਾਂ ਸਮੇਂ ਨਾਲ ਖੜੇ ਹੋਣ ਮਤਲਬ ਉਹਨਾਂ ਨੂੰ ਤਾਂ ਲੜਕੀ ਦੇ ਵਿਆਹ ਤੇ ਸ਼ਾਦੀ ਤੇ ਸੱਦਿਆ ਨਹੀਂ ਤੇ ਬੀਜੇਪੀਆਂ ਦੇ ਤਰਲੇ ਲੈ ਕੇ ਬੀਜੇਪੀਆਂ ਨੂੰ ਬੁਲਾਇਆ ਤੇ ਫਿਰ bjp ਮਾੜੀ ਕਿਵੇਂ ਹੋ ਸਕਦੀ ਹੈ?
ਜੀ, ਹਾਂ, ਸਾਰੇ ਆਏ ਉੱਥੇ।
ਹਾਂ, ਫਿਰ bjp ਮਾੜੀ ਕਿਵੇਂ ਹੋ ਸਕਦੀ ਆ? ਸੋ ਮੇਰਾ ਮਤਲਬ ਵੀ ਇਹ ਬਿਨਾਂ ਕਿਸੇ ਗੱਲ ਤੋਂ ਹੀ ਵਿਰੋਧੀਆਂ ਤੇ ਦੋਸ਼ ਲਾਉਣਾ, ਇਹ ਲੋਕਾਂ ਨੂੰ ਤਾਂ ਪਤਾ ਹੀ ਹੁੰਦਾ ਨਾ ਵੀ ਕੌਣ ਰਲਿਆ ਕੌਣ ਨਹੀਂ ਰਲਿਆ। ਨਾਲੇ ਜੇ ਸੱਚ ਕਹਿਣਾ ਜਾਂ ਕੋਈ ਗਲਤੀ ਨੂੰ ਦਰੁਸਤ ਕਰਨ ਦੀ ਸਲਾਹ ਦੇਣਾ, ਇਹ ਕੋਈ ਗੁਨਾਹ ਥੋੜ੍ਹੋ ਆ, ਇਹ ਕੋਈ ਪਾਪ ਥੋੜ੍ਹੋ ਆ, ਇਹ ਕੋਈ ਪਾਰਟੀ ਨਾਲ ਗੱਦਾਰੀ ਥੋੜ੍ਹੋ ਆ, ਬਲਕਿ ਪਾਰਟੀ ਦੀ ਬਿਹਤਰੀ ਲਈ ਆ। ਇੱਕ ਗੱਲ ਹੋਰ ਆ, ਜਿਹੜੀਆਂ ਗੱਲਾਂ ਅਸੀਂ ਕਹੀਆਂ, ਉਹੀ ਗੱਲਾਂ ਸਿੰਘ ਸਾਹਿਬਾਨ ਨੇ, ਪੰਜ ਸਿੰਘ ਸਾਹਿਬਾਨ ਨੇ ਉਹੀ ਗੱਲਾਂ ਨੂੰ ਪ੍ਰਵਾਨ ਕੀਤਾ ਉਹਨਾਂ ਗੱਲਾਂ ਤੇ ਹੀ ਪਹਿਰਾ ਦੇ ਕੇ ਉਹਨਾਂ ਨੇ ਮਤਲਬ ਦਰੁਸਤੀ ਲਈ ਅੱਗੇ ਨੂੰ ਪੰਥ ਦੇ ਨਾਂ ਤੇ ਅਪੀਲ ਕੀਤੀ, 7 ਮੈਂਬਰੀ ਕਮੇਟੀ ਬਣਾਈ ਵੀ, ਔਰ ਇੱਥੇ ਤੱਕ ਕਹਿਤਾ ਵੀ ਇਹ ਜਿਹੜੀ ਲੀਡਰਸ਼ਿਪ ਆ ਵੀ ਨੈਤਿਕ ਤੌਰ ਤੇ ਅਧਿਕਾਰ ਗਵਾ ਬੈਠੀ ਅਗਵਾਈ ਕਰਨ ਦਾ।
ਜੀ, ਜੀ।
ਉਹਨਾਂ ਤਾਂ ਇੱਥੇ ਤੱਕ ਕਹਿਤਾ, ਤੇ ਅਸੀਂ ਤਾਂ ਐਡੀ ਗੱਲ ਵੀ ਨਹੀਂ ਸੀ ਕਹੀ, ਅਸੀਂ ਤਾਂ ਇੰਨਾ ਹੀ ਕਿਹਾ ਸੀ ਨਾ ਵੀ ਇਹ ਗਲਤੀਆਂ ਦਰੁਸਤ ਕਰ ਲਈਏ, ਇਹ ਗਲਤੀਆਂ ਤੋਂ ਸਬਕ ਸਿੱਖ ਲਈਏ ਤਾਂ ਕਿ ਬਾਰ-ਬਾਰ ਨਮੋਸ਼ੀ ਭਰੀ ਹਾਰ ਨਾ ਹੋਵੇ।
ਜੀ ਜੀ,
ਹੁਣ ਨਹੀਂ ਸਬਕ ਸਿੱਖਿਆ, ਉਹ ਬਾਰ-ਬਾਰ ਨਮੋਸ਼ੀ ਭਰੀ ਹਾਰ ਹੋ ਰਹੀ ਆ। ਤੇ ਵੱਡੀ ਗੱਲ ਇਹ ਹੈ ਵੀ ਗੁਨਾਹ ਮੰਨ ਵੀ ਲਏ, ਸਵੀਕਾਰ ਵੀ ਕਰ ਲਏ, ਤੀਜੇ ਦਿਨ ਜਾ ਕੇ ਫੇਰ ਮੁੱਕਰ ਗਏ। ਮਤਲਬ ਲੋਕ ਕਹਿੰਦੇ ਆ ਨਾ ਕਈ ਵੀ ਜੇ ਹੁਣ ਮਾਫੀ ਮੰਗ ਲਈ, ਹੁਣ ਤਾਂ ਮਾਫ ਕਰ ਦੇਣਾ ਚਾਹੀਦਾ। ਮਾਫੀ ਦੇ ਮੰਨ ਲਈ ਤਾਂ ਕਰ ਦੇਣਾ ਚਾਹੀਦਾ ਮਾਫ, ਅਸੀਂ ਤਾਂ ਆਪ ਇਸ ਗੱਲ ਦੇ ਹੱਕ 'ਚ ਹਾਂ।
ਜੀ ਜੀ।
ਪਰ ਮਾਫੀ ਮੰਗ ਕੇ ਫੇਰ ਉਹੀ ਗੁਨਾਹ ਦੇ ਰਸਤੇ ਤੇ ਪੈ ਜਾਣਾ, ਉਸੇ ਰਸਤੇ ਤੇ ਤੁਰ ਪੈਣਾ, ਫਿਰ ਉਹ ਮਾਫੀ ਦਾ ਕੀ ਅਰਥ ਰਹਿ ਗਿਆ?
ਹਾਂ, ਗਲਤੀਆਂ ਉਹੀ ਕਰ ਲਈਆਂ, ਫਿਰ ਫਿਰ ਜਥੇਦਾਰ ਸਾਹਿਬ ਦਾ ਜਿਹੜਾ ਅਹੁਦਾ ਵਾ, ਉਸੇ ਜਥੇਦਾਰ ਨੂੰ ਵੀ ਕਹਿ ਦੇਣਾ ਵੀ bjp ਦੇ ਏਜੰਟ ਆ, bjp ਦੇ ਹੱਥ ਠੋਕੇ ਆ, ਜਦੋਂ ਕਿ bjp ਨਾਲ ਤੁਹਾਡਾ ਪੂਰਾ ਸੰਬੰਧ ਰਿਹਾ ਔਰ ਤਿੰਨ ਟਰਮਾਂ ਦੀ ਤੁਸੀਂ ਸਰਕਾਰ ਬਣਾਈ ਤੇ ਤਿੰਨੇ ਟਰਮਾਂ bjp ਦੇ ਨਾਲ ਰਲ ਕੇ ਬਣਾਈ, ਤੇ ਅੱਜ bjp ਦੇ ਨਾਲ ਜਥੇਦਾਰਾਂ ਦੇ ਨਾਲ ਇਹੋ ਜਿਹਾ।
ਦੇਖੋ, ਇਹ ਵੀ ਬੜੀ ਵੱਡੀ ਗੱਲ ਆ ਵੀ ਜੇ ਜਥੇਦਾਰ ਸਾਹਿਬਾਨ ਨੇ ਜਿਹੜਾ ਫੈਸਲਾ ਸੁਣਾਇਆ, ਉਹਨੂੰ ਸਾਰੇ ਪੰਥ ਨੇ, ਸਾਰੇ ਪੰਜਾਬੀਆਂ ਨੇ, ਅਕਾਲੀ ਵਰਕਰਾਂ ਨੇ ਸਲਾਹਿਆ ਔਰ ਇੱਕ ਕਿਸਮ ਦੀ ਅਕਾਲੀ ਵਰਕਰਾਂ 'ਚ ਜਾਨ ਪੈ ਗਈ ਸੀ, ਅਕਾਲੀ ਵਰਕਰਾਂ 'ਚ ਉਤਸ਼ਾਹ ਹੋ ਗਿਆ ਸੀ, ਮੀਡੀਆ, ਪ੍ਰੈਸ, ਲੋਕ ਲੱਗੇ ਸੀ ਕਹਿਣ ਵੀ ਅਕਾਲੀ ਮੁੜ ਕੇ ਰਾਜ 'ਚ ਆ ਜਾਣਗੇ। ਤੇ ਉਹ ਫੈਸਲੇ ਨੂੰ ਦੁਨੀਆ, ਪੰਥ, ਪੰਜਾਬੀ ਸਲਾਹਨਾ ਕਰਦੇ ਹੋਣ ਤੇ ਇਹਨੇ ਗੁੱਸੇ ਜਾਣ ਕੇ ਜਥੇਦਾਰੇ ਕੱਢਤੇ। ਜਿਵੇਂ ਮੈਂ ਤਾਂ ਡੇਲੀ ਵੇਜ ਵਾਲੇ ਮਜ਼ਦੂਰ ਨੂੰ ਨਹੀਂ ਕਰਦਾ, ਜਿਵੇਂ ਨਾ ਜਥੇਦਾਰ ਨੂੰ, ਪਰ ਜਥੇਦਾਰਾਂ ਤੇ ਇਲਜ਼ਾਮ ਲਾਤੇ ਜਿਹੜੇ ਜਥੇਦਾਰਾਂ ਦੇ ਗੋਡੀਆਂ ਹੱਥ ਲਾਉਂਦੇ ਰਹੇ, ਪੈਰੀਂ ਹੱਥ ਤੱਕ ਲਾਉਂਦੇ ਰਹੇ, ਉਹਨਾਂ ਜਥੇਦਾਰਾਂ ਤੇ ਦੋਸ਼ ਲਾ ਕੇ ਉਹਨਾਂ ਨੂੰ ਪਰੇ ਕਰਤਾ।
ਬਹੁਤ ਵੱਡੇ ਇਲਜ਼ਾਮ।
ਸੋ ਮੇਰਾ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਮਤਲਬ ਪੰਥ ਦੀਆਂ ਜਿਹੜੀਆਂ ਸਿਰਮੌਰ ਸੰਸਥਾਵਾਂ ਸੀ ਉਹਨਾਂ ਦਾ ਸਤਿਕਾਰ ਵੀ ਘਟਾਤਾ, ਸਿੰਘ ਸਾਹਿਬਾਨ ਦਾ ਸਤਿਕਾਰ ਵੀ ਘਟਾਤਾ। ਇਸੇ ਕਰਕੇ ਅੱਜ ਅਧੋਗਤੀ ਹੋਈ ਪਈ ਹੈ, ਇਸੇ ਕਰਕੇ ਸਿੱਖ ਜਿਹੜੇ ਲੀਡਰਲੈਸ ਹੋਏ ਪਏ ਨੇ, ਕੌਮ ਜਿਹੜੀ ਲੀਡਰਲੈਸ ਹੋਈ ਪਈ ਆ। ਹੁਣ ਦੇਖੋ ਨਾ ਵੀ ਸਾਬਕਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦੇ ਹੋਣ, ਜਹਾਜ਼ ਚੋਂ ਲਾਹਤਾ ਹੋਵੇ, ਕਿਸੇ ਸੈਕਟਰੀ ਤੱਕ ਨੇ ਅਫਸੋਸ ਨਹੀਂ ਕੀਤਾ, ਮੰਤਰੀ ਤੱਕ ਨੇ ਅਫਸੋਸ ਨਹੀਂ ਕੀਤਾ, ਏਅਰਲਾਈਨ ਤੱਕ ਨੇ ਕਿਸੇ ਨੇ ਅਫਸੋਸ ਨਹੀਂ ਕੀਤਾ।
ਜੀ, ਜੀ, ਹਾਂ, ਬਹੁਤ ਵੱਡਾ ਗੱਲ ਹੈ। ਜਦੋਂ ਕਿ ਏਅਰਲਾਈਨ ਨੂੰ ਅਕਾਲੀ ਦਲ ਨੂੰ ਚਿੱਠੀ ਲਿਖਣੀ ਚਾਹੀਦੀ ਸੀ ਸਾਡੇ ਜਥੇਦਾਰ ਨੂੰ ਤੁਸੀਂ ਕਿਉਂ ਜੀ ਬਿਲਕੁਲ।
ਮਤਲਬ ਭਾਂਬੜ ਮੱਚ ਜਾਣਾ ਚਾਹੀਦਾ ਸੀ। ਮਾੜੀ ਮੋਟੀ ਕਿਤੇ ਪਹਿਲਾਂ ਅਜਨੋਹਾ ਸਾਹਿਬ ਦੇ ਟਾਈਮ ਪਤਾ ਨਹੀਂ ਕੀ ਗੱਲ ਹੋਈ ਸੀ, ਆਏ ਤੂਫਾਨ ਉੱਠ ਖੜਿਆ ਸੀ, ਮੁੜ ਕੇ ਕਿਸੇ ਦੀ ਹਿੰਮਤ ਨਹੀਂ ਪਈ।
ਅਕਾਲੀ ਦਲ ਚੋਂ ਗਟਸ ਨਹੀਂ ਰਹਿ ਗਏ।
ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਅਦਾਲਤਾਂ ਨੂੰ ਵੀ ਲਲਕਾਰਦੇ ਰਹੇ, ਉਹਨਾਂ ਨੂੰ ਇੱਕ ਵਾਰੀ ਅਦਾਲਤ 'ਚ ਪੇਸ਼ ਹੋਣ ਲਈ ਕਹਿੰਦਾ ਸੀ, ਮੈਂ ਸਾਹਿਬ ਕਹੇ ਸੀ ਮੈਂ ਨਹੀਂ ਜਾਊਂਗਾ।
ਪ੍ਰੋਫੈਸਰ ਸਾਹਿਬ, ਜਦੋਂ ਤੁਸੀਂ ਵੀ ਲੀਡਰ ਰਹੇ ਹੋ ਅਕਾਲੀ ਦਲ ਦੇ ਵੱਡੇ ਸਿਰਕੱਢ, ਜਦੋਂ ਕਿਤੇ ਅਕਾਲੀ ਲੀਡਰ ਕਿਤੇ ਥਾਣੇ ਵਿੱਚ ਚੱਲ ਜਾਂਦਾ ਸੀ ਤੇ ਥਾਣੇਦਾਰ ਨੂੰ ਤਰੇਲੀਆਂ ਆ ਜਾਂਦੀਆਂ ਸਨ। ਅੱਜ ਉਹ ਗਟਸ ਕਿਤੇ ਅਕਾਲੀ ਦਲ 'ਚ ਨਹੀਂ ਰਹੇ, ਜਾਂ ਕਹਿ ਲਈਏ ਵੀ ਵੱਡੇ ਬਾਦਲ ਦਾ ਸਭ ਤੋਂ ਬਾਅਦ ਸੁਖਬੀਰ ਬਾਦਲ ਦੇ ਵਿੱਚ ਉਹ ਗਟਸ ਹੈ ਹੀ ਨਹੀਂ ਗੇ। ਤੇ ਸੁਖਬੀਰ ਬਾਦਲ ਜਿਹੜੇ ਆਪਣੇ ਆਪ ਨੂੰ ਪ੍ਰਧਾਨਗੀ ਕਹਿ ਰਹੇ ਆ, ਉਹਨਾਂ ਦੇ ਬੰਨੇ ਬੰਨੇ ਕਿਹੜਾ ਇਹੋ ਜਿਹਾ ਔਰਾ ਜਿਹੜਾ ਉਹ ਕਹਿ ਰਿਹਾ ਵੀ ਤੁਸੀਂ ਪ੍ਰਧਾਨਗੀ ਤੋਂ ਅਸਤੀਫਾ ਹੀ ਨਾ ਦਿਓ, ਤੁਸੀਂ ਪ੍ਰਧਾਨਗੀ ਆਪਣੇ ਕੋਲ ਰੱਖੋ? ਇਹ ਗੱਲ ਉਹਨਾਂ ਨੂੰ ਵਾਰ-ਵਾਰ ਉਹਨਾਂ ਦੇ ਕੰਨਾਂ 'ਚ ਕਿਹੜਾ ਪਾ ਰਿਹਾ?
ਦੇਖੋ, ਲੀਡਰਾਂ ਨੂੰ ਸਿੰਗ ਨਹੀਂ ਲੱਗੇ ਹੁੰਦੇ, ਲੀਡਰ ਆਮ ਬੰਦੇ ਹੀ ਹੁੰਦੇ ਆ। ਪਰ ਲੀਡਰ ਜਿਹੜਾ ਹੁੰਦਾ ਉਹਦੇ ਪਿੱਛੇ ਜੇ ਜਨਤਾ ਹੋਵੇ, ਲੋਕ ਹੋਣ, ਤਾਂ ਫਿਰ ਸਰਕਾਰਾਂ ਨੂੰ ਭੈ ਹੁੰਦਾ ਉਹਦਾ, ਸਰਕਾਰਾਂ ਦੇ ਵਿੱਚ ਉਹਦਾ ਰੋਹਬ ਹੁੰਦਾ। ਹੁਣ ਅਕਾਲੀਆਂ ਦਾ ਜਿਹੜਾ ਸਤਿਕਾਰ ਸੀ, ਰੋਹਬ ਸੀ, ਭੈ ਸੀ, ਸਮੇਂ-ਸਮੇਂ ਸਰਕਾਰਾਂ 'ਤੇ ਰਿਹਾ, ਉਹ ਖਤਮ ਇਸ ਕਰਕੇ ਹੋ ਗਿਆ ਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹੁਣ ਲੜਨ ਜੋਗੇ ਨਹੀਂ ਰਹੇ, ਇਹ ਟੱਕਰ ਲੈਣ ਜੋਗੇ ਨਹੀਂ ਰਹੇ। ਤੇ ਜੇ ਪਤਾ ਹੋਵੇ ਵੀ ਪਹਿਲੀ ਤਨਖਾਹ ਤੇ ਕੰਮ ਕਰੂਗਾ, ਫਿਰ ਕਿਉਂ ਵਧਾਊਗਾ ਅਗਲਾ? ਮਤਲਬ ਹੁਣ ਹਾਲਤ ਇਹ ਹੋ ਗਈ, ਜਦੋਂ ਲੀਡਰ ਦੀ ਕਿਸੇ ਕਮਜ਼ੋਰੀ ਦਾ ਪਤਾ ਹੋਵੇ, ਜਦੋਂ ਲੀਡਰ ਦਾ ਪਤਾ ਹੋਵੇ ਵੀ ਇਹ ਲੜਨ ਜੋਗੀ ਦੀ ਸਮਰੱਥਾ ਨਹੀਂ ਰੱਖਦਾ, ਤਾਂ ਫਿਰ ਨਾ ਸਰਕਾਰ ਉਹਦੀ ਮੰਨੇ, ਨਾ ਉਹਦਾ ਰੋਹਬ ਰਹੇ। ਸੋ ਅੱਜ ਜੇ ਅਕਾਲੀ ਲੀਡਰਾਂ ਦਾ ਰੋਹਬ ਜਾਂ ਸਤਿਕਾਰ ਘਟਿਆ, ਥਾਣਿਆਂ 'ਚ ਘਟ ਲਿਆ, ਸਰਕਾਰ ਦਰਬਾਰੇ ਘਟਿਆ, ਮਤਲਬ ਰਾਜਨੀਤਿਕ ਗਲਿਆਰਿਆਂ 'ਚ ਘਟਿਆ, ਇਸ ਕਰਕੇ ਘਟਿਆ ਕਿ ਮਤਲਬ ਹੁਣ ਪਤਾ ਵੀ ਇਹ ਮਤਲਬ ਹੁਣ ਕੁਛ ਕਰਨ ਜੋਗੇ ਨਹੀਂ। ਸੋ ਇਸ ਕਰਕੇ ਇਹ ਜੇ ਬਹਾਲ ਕਰਨਾ ਤਾਂ ਉਹਦੇ 'ਚ ਉਹ ਲੀਡਰਸ਼ਿਪ ਹੀ ਅੱਗੇ ਲਿਆਉਣੀ ਚਾਹੀਦੀ ਆ ਜਿਹੜੀ ਦਾ ਇਹ ਪਤਾ ਹੋਵੇ ਵੀ ਜੇ ਇਹਦੀ ਗੱਲ ਨਾ ਮੰਨੀ ਤਾਂ ਫਿਰ ਗਲ ਪਊਗਾ, ਜਾਂ ਜਿਹਦੇ ਕੋਲ ਗਵਾਉਣ ਨੂੰ ਕੁਛ ਨਾ ਹੋਵੇ, ਪ੍ਰਾਪਤ ਕਰਨ ਨੂੰ ਹੋਵੇ। ਜਦੋਂ ਲੀਡਰ ਨੂੰ ਪਤਾ ਹੋਵੇ ਨਾ ਵੀ ਮੇਰਾ ਆਹ ਨੁਕਸਾਨ ਹੋ ਜੂ, ਮੇਰਾ ਆਹ ਹੋ ਜੂ, ਫੇਰ ਨਹੀਂ ਉਹ ਕੁਛ ਕਰ ਸਕਦਾ।
ਨਹੀਂ ਕਰ ਸਕਦਾ।
ਜੇ ਲੀਡਰ ਦਾ ਇਹ ਹੋਵੇ ਵੀ ਤੂੰ ਜੋ ਮਰਜ਼ੀ ਕਰ ਲਓ, ਤੇ ਫਿਰ ਸਾਰਾ ਕੁਝ ਪ੍ਰਾਪਤ ਕਰਕੇ ਦੇ ਦਿੰਦਾ ਆ। ਹੁਣ ਮੈਨੂੰ ਐਮਰਜੈਂਸੀ ਦੇ ਵਿੱਚ ਗਿਆਨੀ ਜੈਲ ਸਿੰਘ ਨੇ 15 ਦਿਨ ਇੰਟਰੋਗੇਟ ਕਰਾਇਆ, ਜ਼ੋਰ ਲਾਇਆ ਵੀ ਦੋ ਲਾਈਨਾਂ ਲਿਖ ਦੇ, ਮੈਂ ਨਹੀਂ ਲਿਖਦਾ। ਸੋ ਮੇਰਾ ਮਤਲਬ ਸਾਨੂੰ ਪਤਾ ਸੀ
ਨੌਕਰੀ ਵੀ ਮਿਲ ਜਾਣੀ ਸੀ, ਰਾਜ ਭਾਗ ਵੀ ਮਿਲ ਜਾਣਾ ਸੀ, ਦੋ ਲਾਈਨਾਂ ਲਿਖਣੀਆਂ ਸਨ।
ਸਧਾਰਨ ਘਰਾਂ ਦੇ ਸੀ, ਅਸੀਂ ਕਿਹਾ ਵੀ ਜਿਹੇ ਜਿਹੇ ਹੈ ਉਹੋ ਜਿਹੇ ਰਹਿ ਜਾਵਾਂਗੇ, ਕੋਈ ਗੱਲ ਨਹੀਂ, ਪਰ ਇੱਜ਼ਤ ਤਾਂ ਰਹੂਗੀ ਨਾ। ਜੇ ਲਾਈਨਾਂ ਦੋ ਲਿਖ ਦਿੰਦੇ ਤੇ ਭਾਈਚਾਰੇ 'ਚ ਲੋਕਾਂ 'ਚ ਮੂੰਹ ਕੱਢ ਕੇ ਤੁਰਨ ਜੋਗੇ ਨਹੀਂ ਸੀ ਰਹਿਣਾ।
ਮਨਪ੍ਰੀਤ ਇਯਾਲੀ ਇੱਕ ਲੁਧਿਆਣੇ ਦਾ ਸਿਰਕੱਢ ਲੀਡਰ ਆ ਔਰ ਅਕਾਲੀ ਦਲ ਤੋਂ ਜਿੱਤਿਆ ਹੋਇਆ ਐਮਐਲਏ ਸਾਹਿਬ ਸਨ। ਮਨਪ੍ਰੀਤ ਇਯਾਲੀ ਅਕਾਲੀ ਦਲ ਨੂੰ ਛੱਡ ਕੇ ਨਵੀਂ ਲੀਡਰਸ਼ਿਪ ਬਣਾਉਣ ਲਈ ਤਿਆਰ ਹੋ ਗਿਆ, ਜਦੋਂ ਕਿ ਸੁਖਬੀਰ ਬਾਦਲ ਨੂੰ ਮਨਪ੍ਰੀਤ ਇਯਾਲੀ ਦਾ ਸਵਾਗਤ ਕਰਨਾ ਚਾਹੀਦਾ ਸੀ। ਸੁਖਬੀਰ ਬਾਦਲ ਨੇ ਉਹਨਾਂ ਦੇ ਵੀ ਵੱਡੇ ਪੱਧਰ ਤੇ ਵਿਰੋਧ ਕੀਤਾ। ਪਹਿਲਾਂ ਤੇ ਉਹਨਾਂ ਦੇ ਹੱਕ 'ਚ ਬਿਆਨ ਦਿੰਦੇ ਰਹੇ, ਇੱਕਦਮ ਹੀ ਉਹਨਾਂ ਦੇ ਵਿਰੋਧ ਹੋ ਗਏ।
ਇਹੀ ਤਾਂ ਗੱਲ ਆ ਵੀ ਜਿਹੜਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਸਲਾਹ ਦਿੰਦਾ ਜਾਂ ਰੋਕਦਾ ਜਾਂ ਟੋਕਦਾ ਗਲਤ ਰਾਹ ਤੇ ਚੱਲਣ ਤੋਂ, ਉਹਨੂੰ ਇਹ ਪਿੱਠ 'ਚ ਛੁਰਾ ਘੋਪਣ ਵਾਲੀ ਗੱਲ ਕਹਿੰਦੇ ਆ, ਉਸ ਨੂੰ ਗੱਦਾਰ ਕਹਿਣਾ ਸ਼ੁਰੂ ਕਰ ਦਿੰਦੇ। ਇਹ ਇੱਕ ਸੈੱਟ ਫਾਰਮੂਲਾ।
ਜੀ ਜੀ
ਸੋ ਇਸੇ ਕਰਕੇ ਨੁਕਸਾਨ ਹੋ ਰਿਹਾ। ਜਦੋਂ ਬੰਦਾ ਮਤਲਬ ਆਪਣੇ ਘਰ ਨੂੰ ਆਪੇ ਢਾਉਣ ਲੱਗ ਜੇ, ਫਿਰ ਉਹਨੂੰ ਕੌਣ ਰੋਕ ਸਕਦਾ?
ਜੀ ਜੀ ਇੱਕ ਲਾਸਟ ਸਵਾਲ ਹੈ, ਸੁਖਬੀਰ ਬਾਦਲ ਦਾ ਲੁਧਿਆਣੇ ਦੀ ਜਿਮਨੀ ਚੋਣਾਂ ਤੋਂ ਬਾਅਦ ਭਵਿੱਖ ਕਿਹੋ ਜਿਹਾ ਵੇਖਦੇ ਹੋ, ਤੇ ਜਿਹੜਾ ਤੁਸੀਂ ਨਵਾਂ ਅਕਾਲੀ ਦਲ, ਨਵੀਂ ਲੀਡਰਸ਼ਿਪ ਹੈ ਤੇ ਭਰਤੀ ਕਰ ਰਹੇ ਹੋ, ਉਹਦੇ ਵਿੱਚ ਪ੍ਰਧਾਨ ਕੌਣ ਹੋਊਗਾ ਤੇ ਪ੍ਰਧਾਨਗੀ ਦੇ ਜ਼ਿੰਮੇਵਾਰੀਆਂ ਕੀ ਹੋਣਗੀਆਂ? ਜਿਵੇਂ ਹੁਣ ਪਰਿਵਾਰਵਾਦ ਨੂੰ ਵਧਾਇਆ ਜਾ ਰਿਹਾ ਸੁਖਬੀਰ ਬਾਦਲ ਦੇ, ਜਿਹੜਾ ਨਵਾਂ ਪ੍ਰਧਾਨ ਬਣੇਗਾ ਉਹਨਾਂ ਦਾ ਅਗਾਂਹ ਪਰਿਵਾਰ ਅੱਗੇ ਇਸ ਲੀਡਰਸ਼ਿਪ ਵਿੱਚ ਆਵੇਗਾ ਜਾਂ?
ਨਹੀਂ, ਅਸੀਂ ਇਸ ਤਰ੍ਹਾਂ ਦੀ ਤਾਂ ਜ਼ਰੂਰ, ਪਹਿਲੀ ਗੱਲ ਤਾਂ ਪ੍ਰਧਾਨ ਕੌਣ ਬਣਨਾ ਇਹ ਤਾਂ ਡੈਲੀਗੇਟਸ ਨੇ ਚੁਣਨਾ।
ਜੀ।
ਡੈਮੋਕ੍ਰੈਟਿਕ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਨਾਲ ਭਰਤੀ ਹੋ ਰਹੀ ਹੈ ਔਰ ਵੱਡੇ ਪੱਧਰ ਤੇ ਹੋ ਰਹੀ ਹੈ।
ਜੀ।
ਔਰ ਉਹ ਜਿਹੜੇ ਡੈਲੀਗੇਟਸ ਹੋਣਗੇ ਉਹੀ ਪ੍ਰਧਾਨ ਦੀ ਚੋਣ ਕਰਨਗੇ, ਇਕੱਲਾ ਬੰਦਾ ਜਾਂ ਚਾਰ ਬੰਦੇ ਨਹੀਂ ਕਰਨਗੇ।
ਜੀ। ਜੀ।
ਸੋ ਜਿੱਥੇ ਤੱਕ ਪ੍ਰਧਾਨ ਦੀ ਗੱਲ ਆ, ਅੱਗੇ ਨੂੰ ਚੇਂਜ ਕੀ ਕਰਨੀ ਆ, ਇਹ ਗੱਲ ਤਾਂ ਪੱਕਾ ਅਸੀਂ ਅੱਗੇ ਲਈ ਕਰ ਰਹੇ ਹਾਂ। ਇੱਕ ਤਾਂ ਜਿਹੜਾ ਪ੍ਰਧਾਨ ਹੋਏਗਾ ਉਹ ਕੋਈ ਚੋਣ ਨਹੀਂ ਲੜੇਗਾ।
ਉਹ ਜੀ, ਗੁੱਡ।
ਦੂਜੀ ਗੱਲ ਵੀ ਪ੍ਰਧਾਨ ਜਿਹੜਾ ਹੈ ਕੋਈ ਆਪਣੇ ਪਰਿਵਾਰ ਚੋਂ ਕਿਸੇ ਹੋਰ ਨੂੰ, ਮਤਲਬ ਇਹ ਵਨ ਫੈਮਿਲੀ ਵਨ ਟਿਕਟ ਹੋਏਗੀ।
ਜੀ ਜੀ।
ਨਾਲ ਇਹ ਵੀ ਹੈ ਵੀ ਅੱਗੇ ਲਈ ਜਿਹੜਾ ਸਿਸਟਮ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਮਹੂਰੀ ਸਿਸਟਮ ਜਿਹੜਾ ਉਹ ਕਾਇਮ ਕਰਾਂਗੇ, ਡੀਸੈਂਟਰਲਾਈਜ਼ ਕਰਾਂਗੇ ਪਾਵਰ।
ਜੀ।
ਮਤਲਬ ਪਾਰਲੀਮੈਂਟ ਬੋਰਡ ਬਣੂਗਾ ਜਿਹੜਾ ਅਸੈਂਬਲੀ ਦੀਆਂ ਟਿਕਟਾਂ ਵੰਡੇਗਾ, ਤੇ ਜਿਹੜਾ ਲੈਜਿਸਲੇਟਿਵ ਵਿੰਗ ਦਾ ਪ੍ਰਧਾਨ ਲੀਡਰ ਹੋਏਗਾ ਉਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੋਏਗਾ।
ਜੀ ਜੀ।
ਤੇ ਜਾਂ ਧਾਰਮਿਕ ਫੀਲਡ ਆ ਜਿਹੜਾ, ਹੁਣ ਤਾਂ ਇਹ ਆ ਵੀ ਧਾਰਮਿਕ ਫੀਲਡ ਤੇ ਵੀ ਅਕਾਲੀ ਦਲ ਦਾ ਪ੍ਰਧਾਨ, ਲੈਜਿਸਲੇਟਿਵ ਵਿੰਗ ਤੇ ਵੀ ਅਕਾਲੀ ਦਲ ਦਾ ਪ੍ਰਧਾਨ।
ਜੀ ਜੀ।
ਹੁਣ ਤਾਂ ਇੱਕ ਬੰਦੇ ਕੋਲੇ ਸਾਰੀਆਂ ਪਾਵਰਾਂ ਨੇ।
ਜੀ ਜੀ।
ਅਸੀਂ ਧਰਮ ਭਾਵੇਂ ਮੀਰੀ ਪੀਰੀ ਦੇ ਸਿਧਾਂਤ ਤੇ ਕਾਇਮ ਰਹਿਣਾ, ਮੀਰੀ ਪੀਰੀ ਦੇ ਸਿਧਾਂਤ ਨੂੰ ਲਾਗੂ ਕਰਨਾ, ਧਰਮ ਤੇ ਰਾਜਨੀਤੀ ਦਾ ਸੁਮੇਲ ਅਸੀਂ ਰੱਖਣਾ, ਪਰ ਰਾਜਨੀਤੀ ਤੇ ਧਰਮ ਦਾ ਕੁੰਡਾ ਹੋਏਗਾ, ਨਾ ਕਿ ਰਾਜਨੀਤੀ ਦਾ ਧਰਮ ਤੇ।
ਜੀ ਜੀ। ਬਿਲਕੁਲ।
ਸੋ ਇਹ ਤੇ ਦੂਜੀ ਇਹ ਵੀ ਹੈ ਵੀ ਰਾਜਨੀਤਿਕ ਜਿਹੜੀ ਇੰਟਰਫੀਅਰੈਂਸ ਆ
ਜੀ ਜੀ।
ਧਾਰਮਿਕ ਮਾਮਲਿਆਂ 'ਚ, ਉਹ ਤੇ ਪਾਬੰਦੀ ਲਾਵਾਂਗੇ।
ਜੀ ਜੀ। ਜੀ ਜੀ।
ਸਲਾਹ ਦੇ ਸਕਦੇ ਨੇ, ਪਰ ਇਹ ਨਹੀਂ ਹੈ ਵੀ ਲਿਫਾਫੇ ਚੋਂ ਪ੍ਰਧਾਨ ਕੱਢਣ।
ਜੀ ਜੀ। ਜੀ ਜੀ।
ਉਹ ਵੀ ਮਤਲਬ ਸਿਸਟਮ ਜਿਹੜਾ ਉਹਨੂੰ ਡਿਲੂਟ ਕਰਾਂਗੇ, ਉਹ ਅਮੈਂਡਮੈਂਟਸ ਕਰਾਂਗੇ ਅਸੀਂ ਆਪਣੇ ਸਿਸਟਮ ਦੇ ਵਿੱਚ।
ਜੀ ਜੀ। ਜੀ ਜੀ।
ਪਰ ਹਾਲ ਦੀ ਘੜੀ ਪ੍ਰਧਾਨ ਬਣਾ ਕੇ ਪਾਰਟੀ ਨੂੰ ਜਿਹੜੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਇਆ, ਉਹ ਤੇ ਪੂਰਾ ਚਲਾਵਾਂਗੇ।
ਜੀ ਜੀ। ਲੁਧਿਆਣੇ ਦੀ ਜਿਮਨੀ ਚੋਣਾਂ ਵਿੱਚ ਸੁਖਬੀਰ ਬਾਦਲ ਨੂੰ ਜਿਹੜਾ ਸੁਨੇਹਾ ਮਿਲ ਗਿਆ, ਤੁਸੀਂ ਕਹਿੰਦੇ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਪਰ ਜੇ ਨਹੀਂ ਪੜ੍ਹਦੇ ਤੇ ਸੁਖਬੀਰ ਬਾਦਲ ਦਾ ਭਵਿੱਖ ਕੀ ਲੱਗਦਾ ਤੁਹਾਨੂੰ?
ਦੇਖੋ, ਇਹ ਤਾਂ ਬੜਾ ਸਾਫ਼ ਆ, ਉਹ ਤਾਂ ਜੇ ਕੰਧ ਤੇ ਲਿਖਿਆ ਨਹੀਂ ਪੜ੍ਹਦੇ, ਜੇ ਉੱਤੇ ਲੋਕਾਂ ਦੇ ਫਤਵੇ ਨੂੰ ਮੰਨ ਕੇ ਮੰਨ ਲਓ 2 ਦਸੰਬਰ 2024 ਦੇ ਹੁਕਮਨਾਮੇ ਤੇ ਅਮਲ ਨਹੀਂ ਕਰਦੇ, ਫਿਰ ਆਹੀ ਕੁਝ ਹੋਊਗਾ ਜੋ ਲੁਧਿਆਣੇ ਉਪਚੋਣ 'ਚ ਹੋਇਆ।
ਜੀ।
ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵਾਰ-ਵਾਰ ਜ਼ਮਾਨਤਾਂ ਜ਼ਬਤ ਕਰਾਉਣ ਦੇ ਛੱਕੇ ਲੱਗਦੇ ਰਹਿਣਗੇ, ਨਮੋਸ਼ੀ ਅਕਾਲੀ ਵਰਕਰਾਂ ਨੂੰ ਆਉਂਦੀ ਰਹੇਗੀ।
ਜੀ ਜੀ। ਜੀ ਜੀ।
ਅਕਾਲੀ ਦਲ ਜਿਹੜਾ ਹੈ ਉਹ ਅਰਸ਼ ਤੋਂ ਫਰਸ਼ ਤੇ ਪਹਿਲਾਂ ਹੀ ਆਇਆ ਪਿਆ, ਹੋਰ ਡੂੰਘਾਈ ਵੱਲ ਜਾਊਗਾ।
ਜੀ ਜੀ।
ਬਿਲਕੁਲ ਜੀ, ਜਿਮਨੀ ਚੋਣਾਂ ਲੁਧਿਆਣੇ ਦੀਆਂ ਵਿੱਚ ਜਿਹੜਾ ਅਕਾਲੀ ਦਲ ਕਦੀ ਅਰਸ਼ ਤੇ ਹੁੰਦਾ ਸੀ, ਅੱਜ ਹਾਸ਼ੀਏ ਤੇ ਪਹੁੰਚ ਗਿਆ। ਬਹੁਤ ਮਾੜੇ ਹਾਲਾਤ ਨੇ, ਪਰ ਪਰਿਵਾਰਵਾਦ ਦੇ ਕਾਰਨ। ਪ੍ਰੋਫੈਸਰ ਸਾਹਿਬ ਨੇ ਬੜੀ ਵੱਡੀ ਗੱਲ ਕਹੀ ਹੈ ਕਿ ਕੰਧ ਤੇ ਲਿਖਿਆ ਹੋਇਆ ਪੜ੍ਹ ਲੈਣਾ ਚਾਹੀਦਾ ਹੈ, ਪਰਿਵਾਰਵਾਦ ਤੋਂ ਉੱਪਰ ਉੱਠ ਕੇ ਪਾਰਟੀ ਲਈ ਜ਼ਰੂਰ ਸੋਚਣਾ ਚਾਹੀਦਾ ਹੈ, ਪੰਜਾਬ ਦੇ ਹਿੱਤਾਂ ਲਈ ਸੋਚਣਾ ਚਾਹੀਦਾ ਹੈ। ਅਕਾਲੀ ਪਾਰਟੀ ਉਹ ਪਾਰਟੀ ਸੀ ਜਿਹੜਾ ਪੰਜਾਬ ਤੋਂ ਇਲਾਵਾ ਕੁਝ ਸੋਚਦੀ ਨਹੀਂ ਸੀ, ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਆਵਾਮ ਦੇ ਲਈ ਕੰਮ ਕਰਦੀ ਸੀ ਔਰ ਪੰਜਾਬ ਦੇ ਲੋਕਾਂ ਨੂੰ, ਚਾਹੇ ਕੋਈ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਭਾਈਚਾਰਾ ਹੋਵੇ, ਅਕਾਲੀਆਂ ਤੇ ਰੱਬ ਵਰਗਾ ਮਾਣ ਹੁੰਦਾ ਸੀ। ਅੱਜ ਉਹ ਮਾਣ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆ ਰਿਹਾ। ਨਵੀਂ ਲੀਡਰਸ਼ਿਪ ਜਿਹੜੀ ਅਕਾਲੀ ਦਲ ਦੀ ਬਣ ਰਹੀ ਹੈ, ਜਿਹੜੇ ਡੈਲੀਗੇਟ ਬਣਾਏ ਜਾ ਰਹੇ ਆ, ਡੈਲੀਗੇਟ ਨੇ ਨਵਾਂ ਜਿਹੜਾ ਪ੍ਰਧਾਨ ਚੁਣਨਾ ਹੈ, ਪ੍ਰੋਫੈਸਰ ਸਾਹਿਬ ਨੇ ਬਹੁਤ ਗੱਲ ਇੱਕ ਵਧੀਆ ਤੇ ਕਲੀਅਰ ਕਰ ਦਿੱਤੀ ਹੈ ਕਿ ਜਿਹੜਾ ਨਵਾਂ ਪ੍ਰਧਾਨ ਬਣੇਗਾ, ਇੱਕ ਤਾਂ ਚੋਣ ਨਹੀਂ ਲੜੇਗਾ, ਇੱਕ ਉਹਦੇ ਪਰਿਵਾਰ ਵਿੱਚੋਂ ਅੱਗੇ ਕੋਈ ਚੋਣ ਨਹੀਂ ਲੜੇਗਾ। ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਪਰਿਵਾਰਵਾਦ ਅੱਗੇ ਨਹੀਂ ਵਧੇਗਾ। ਸੋ ਪ੍ਰੋਫੈਸਰ ਸਾਹਿਬ ਦਾ ਟਾਈਮ ਦੇਣ ਦੇ ਲਈ ਧੰਨਵਾਦ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।